ਪ੍ਰਧਾਨ ਜੀ, ਪਹਿਲਾਂ ਤਾਂ ਸਾਡੇ ਸੰਗਰਾਮੀ ਕਲਾ ਕੇਂਦਰ ਤੇ ਤੁਹਾਡਾ ਸਵਾਗਤ। ਆਪਾਂ ਗੱਲ ਕਰਨੀ ਹੈ ਜਿਹੜਾ ਪਟਿਆਲਾ ਦੇ ਵਿੱਚ ਊਰਜਾ ਭਵਨ ਜੱਸਲ ਹੋਰਾਂ ਵੱਲੋਂ, ਮਤਲਬ ਉਹਨਾਂ ਦੀ ਟੀਮ ਵੱਲੋਂ ਤਿਆਰ ਕੀਤਾ ਜਾ ਰਿਹਾ, ਤੁਸੀਂ ਉਹ 'ਚ ਸਹਿਯੋਗ ਕਰ ਰਹੇ ਹੋ, ਉਹਦੇ ਬਾਰੇ ਜਾਣਕਾਰੀ ਆਪਾਂ ਸੰਗਤਾਂ ਨੂੰ ਦੇ ਦਈਏ ਨਾ।
ਓਕੇ ਜੀ, ਧੰਨਵਾਦ ਜੀ ਸੰਗਰਾਮੀ ਜੀ, ਭੋਲਾ ਜੀ, ਜਿਨ੍ਹਾਂ ਨੇ ਸਾਨੂੰ ਮੌਕਾ ਦਿੱਤਾ। ਤੇ ਜਿਹੜਾ ਉਹਦੇ ਬਾਰੇ ਪਿਛਲੇ ਦਿਨੀਂ ਜਿਵੇਂ ਕਿ 2023 ਦੇ ਵਿੱਚ ਇੱਕ ਯਾਤਰਾ ਲੈ ਕੇ ਆਏ ਤੇ ਫਕੀਰ ਚੰਦ ਜੱਸਲ ਸਾਹਿਬ, ਉਹ 65 ਦਿਨਾਂ ਦੀ ਯਾਤਰਾ ਤੀ ਇੱਥੇ, ਜਾਣੀ ਕਿ ਸ਼ਹੀਦ ਊਧਮ ਸਿੰਘ ਦੇ ਸਮਾਰਕ ਤੇ ਉਹਦਾ ਜਾਣੀ ਕਿ ਇੱਥੇ ਪ੍ਰੋਗਰਾਮ ਕੀਤਾ ਗਿਆ ਤੀ, ਇੱਥੇ ਸਮਾਪਤੀ ਤੀ ਉਹਦੀ। ਪੂਰੇ ਪੰਜਾਬ ਦੇ ਵਿੱਚੋਂ ਬੰਦੇ ਪਹੁੰਚੇ ਹੋਏ ਤੇ ਕਾਫੀ ਇਕੱਠ ਤੀ ਵੱਡਾ। ਉਦੋਂ ਤੋਂ ਸਾਡੀ ਜਾਣ ਪਛਾਣ ਹੋਈ ਤੀ। ਹੁਣ ਜਦੋਂ ਪਤਾ ਲੱਗਿਆ, ਉਹਨਾਂ ਨੇ ਕਿਹਾ ਵੀ ਊਰਜਾ ਭਵਨ ਤੇ ਗੇੜਾ ਮਾਰੋ ਕਿਤੇ। ਅਸੀਂ ਪਹੁੰਚੇ ਤੇ ਕਈ ਦਫਾ। ਹੁਣ ਅੱਜ ਦੀ ਜਿਹੜੀ ਹੁਣ ਸਥਿਤੀ ਦੇ ਬਾਰੇ ਮੈਂ ਤੁਹਾਨੂੰ ਗੱਲ ਸਾਂਝੀ ਕਰਦਾ। ਇੱਥੇ ਪਾਵਰ ਆਫ ਸੋਸ਼ਲ ਯੂਨਿਟੀ ਨੇ ਜੋ ਉੱਥੇ ਇੱਕ ਦਫ਼ਤਰ ਦਾ ਰੂਪ ਚ ਬਣਾਇਆ ਸੀ, ਅੱਜ ਕੱਲ੍ਹ ਉਹ ਭਵਨ ਬਣ ਗਿਆ ਬਹੁਤ ਵੱਡਾ। ਉਹ ਡਾਕਟਰ ਅੰਬੇਡਕਰ ਊਰਜਾ ਭਵਨ ਬਹੁਤ ਵੱਡਾ ਇੱਕ ਭਵਨ ਬਣ ਗਿਆ, ਚਾਰ ਮੰਜ਼ਿਲਾ ਭਵਨ ਤਿਆਰ ਹੋ ਚੁੱਕਿਆ ਹੈ। ਕਿਉਂਕਿ ਸਾਡੇ ਜੇ ਕੋਈ ਬੱਚੇ ਉੱਥੇ ਪੜ੍ਹਦੇ ਨੇ ਜਾਂ ਉੱਥੇ ਪੇਪਰ ਦੇਣ ਜਾਂਦੇ ਨੇ, ਉਹ ਜਾ ਕੇ ਰਹਿ ਸਕਦੇ ਨੇ। ਉੱਥੇ ਕਮਰੇ ਬਣੇ ਹੋਏ ਨੇ, ਕਮਰਿਆਂ ਦਾ ਬੰਦੋਬਸਤ ਹੈ ਪੂਰਾ ਵਧੀਆ ਤੇ ਖਾਣਾ ਵੀ ਫ੍ਰੀ। ਇਹ ਬੜਾ ਵਧੀਆ ਹੈ। ਕਿਸੇ ਵੀ ਮਰਜ਼ੀ ਕਾਸਟ ਦਾ ਕੋਈ ਕਿਸੇ ਨਾਲ ਉੱਥੇ ਜਾਤ ਪਾਤ ਦਾ ਕੋਈ ਜ਼ਰੀਆ ਹੀ ਨਹੀਂ ਕਰਿਆ, ਜ਼ਿਕਰ ਹੀ ਨਹੀਂ ਕਰਿਆ ਇਹਦਾ ਕੋਈ ਵੀ, ਕੋਈ ਵੀ ਹੈ। ਤੇ ਬਾਕੀ ਇੱਕ ਉਹਦੇ ਮੂਹਰੇ ਜਗ੍ਹਾ ਪਈ ਤੀ ਕੁਛ
ਜ਼ਮੀਨ।
1815 ਗਜ ਜ਼ਮੀਨ ਪਈ ਤੀ। ਉਹ ਜ਼ਮੀਨ ਤਕਰੀਬਨ ਇਹਨਾਂ ਨੇ 3-4 ਮਹੀਨੇ ਪਹਿਲਾਂ ਉਹਦਾ ਬਿਆਨਾ ਕਰਤਾ ਤੀ, ਜਿਹਦੀ ਰਜਿਸਟਰੀ ਆ 7 ਫਰਵਰੀ ਨੂੰ ਹੋਣੀ ਤੀ। ਉਹ ਤਕਰੀਬਨ ਜੱਸਲ ਸਾਹਿਬ ਨੇ ਤਕਰੀਬਨ ਆਪਦੀ ਟੀਮ ਨੂੰ ਜਦੋਂ ਕਿਹਾ ਵੀ ਭਾਈ ਰਜਿਸਟਰੀ ਹੈ, ਵੀ ਸਾਥੀਆਂ ਨੇ ਉਪਰਾਲਾ ਕਰਿਆ ਆਪਦੇ, ਚਾਹੇ ਜਿਵੇਂ ਮਰਜ਼ੀ ਲੋਨ ਕਰਾਏ ਜਾਂ ਹੋਰ, ਉਹਨਾਂ ਨੇ ਲੱਖ ਲੱਖ ਰੁਪਈਆ ਤਾਂ ਪਹਿਲਾਂ ਦਿੱਤਾ ਸੀ ਤੇ ਬਾਕੀ 5-5 ਲੱਖ ਹੋਰ ਰੁਪਈਆ ਉਹਨਾਂ ਨੇ ਲਿਆ ਕੇ ਪੰਜ ਸੱਤ ਬੰਦਿਆਂ ਨੇ ਵੀ ਜੱਸਲ ਸਾਹਿਬ, ਰਜਿਸਟਰੀ ਨਹੀਂ ਲੇਟ ਹੋਣੀ ਚਾਹੀਦੀ, ਰਜਿਸਟਰੀ ਟਾਈਮ ਤੇ ਕਰਾਓ। ਰਜਿਸਟਰੀ ਬਾਰੇ ਉਹਦੇ ਕਹਿਤਾ ਤੀ, ਉੱਥੇ ਕੋਈ ਦਿੱਕਤ ਆ ਗਈ ਉਹਨਾਂ ਨੂੰ ਵੀ, ਮੂਹਰਲੇ ਬੰਦਿਆਂ ਨੂੰ ਵੀ ਆ ਗਈ ਦਿੱਕਤ ਵੀ ਕੁਛ ਇੱਧਰ ਵੀ। ਉਹ ਕਹਿਣ ਲੱਗੇ ਵੀ ਚਲੋ ਜਿਹੜੀ ਬਿਆਨੇ ਦੀ ਰਕਮ ਆ ਹੋਰ ਵਧਾਤੀ ਉਹਦੇ ਵਿੱਚ। ਜਿਹੜੀ ਹੁਣ ਇਹਦੀ ਰਜਿਸਟਰੀ ਹੈ ਉਹ 31 ਮਾਰਚ ਤੱਕ ਆਪਾਂ ਨੇ ਕਰਾਉਣੀ ਹੈ। ਤੇ ਬਾਕੀ ਅਸੀਂ ਜਿਹੜਾ ਸਹਿਯੋਗ ਇੱਥੋਂ ਤਕਰੀਬਨ ਸਾਰੇ ਪਿੰਡਾਂ ਦੇ ਵਿੱਚੋਂ ਚੀਮਾ ਸਾਹਿਬ ਤੋਂ, ਆਪਣੇ ਫੌਜੀ ਸਾਹਿਬ ਨੇ ਸਤਨਾਮ ਸਿੰਘ ਤੇ ਬਾਬਾ ਜੀ ਧਰਮਾ ਜੀ ਤੇ ਹੋਰ ਵੀ ਉਹਨਾਂ ਦੀ ਟੀਮ ਵੱਲੋਂ ਵਧੀਆ ਸਹਿਯੋਗ ਉਹਦੇ ਵਿੱਚ ਕਰਿਆ ਗਿਆ। ਤੇ ਆਪਣਾ ਮੰਡੇਰ ਕਲਾਂ, ਉੱਥੋਂ ਵੀ ਵਧੀਆ ਸਹਿਯੋਗ ਕੀਤਾ ਗਿਆ। ਖੜਿਆਲ ਪਿੰਡ ਤੋਂ ਵੀ ਸਹਿਯੋਗ ਕੀਤਾ ਗਿਆ। ਸੇਰੋਂ ਤੇ ਨਮੋਲ, ਉਹ ਵੀ ਪਰਚੀਆਂ ਕੱਟ ਰਹੇ ਨੇ। ਤੇ ਅਸੀਂ ਬਾਕੀ ਵੀ ਜਿਹੜੀ ਪਿੰਡਾਂ ਦੇ ਲੋਕ ਨੇ, ਉਹਨਾਂ ਨੂੰ ਵੀ ਇਹ ਬੇਨਤੀ ਕਰਦੇ ਹਾਂ ਵੀ ਉਹਦੇ ਵਿੱਚ ਜਿਹਾ ਜਿਹਾ ਵੀ ਯੋਗਦਾਨ ਬਣਦਾ ਹੈ, ਉਹਦੇ ਵਿੱਚ ਅਸੀਂ ਜ਼ਰੂਰ ਪਾਈਏ, ਕਿਉਂਕਿ ਇੱਕ ਉਹ ਸਾਡੀ ਕੌਮ ਦਾ ਤਖਤ ਬਣ ਰਿਹਾ ਹੈ। 85% ਲੋਕਾਂ ਦਾ ਇੱਕ ਤਖਤ ਬਣ ਰਿਹਾ ਹੈ। ਤਖਤ ਵੀ ਉਹ ਐ ਬਣ ਰਿਹਾ ਹੈ ਵੀ ਤੁਹਾਡੇ ਜਿਵੇਂ ਐਮਪੀ ਸਮਾਜ ਦੇ ਵਿੱਚੋਂ ਜਾਂਦੇ ਨੇ ਜਾਂ ਐਮਐਲਏ ਬਣਦੇ ਨੇ, ਉਹ ਤੁਹਾਡੀ ਗੱਲਬਾਤ ਨਹੀਂ ਉੱਤੇ ਰੱਖਦੇ। ਅਸੀਂ ਜਦੋਂ ਸਾਡੀ ਉੱਥੇ ਇੱਕ ਸੰਖਿਆ 5% ਲੋਕਾਂ ਦੀ ਗਿਣਤੀ ਹੋ ਗਈ, ਤਾਂ ਅਸੀਂ ਉਹਨਾਂ ਲੋਕਾਂ ਨੂੰ ਫਿਰ ਪੁੱਛਦੇ ਹੋ ਜਾਵਾਂਗੇ ਵੀ ਕੀ ਗੱਲ ਭਾਈ, ਤੁਸੀਂ ਬਾਬਾ ਸਾਹਿਬ ਦੇ ਅਧਿਕਾਰ ਲੈ ਕੇ ਸਾਡੇ ਸਮਾਜ ਦੀ ਤਾਂ ਕੋਈ ਗੱਲ ਹੀ ਨਹੀਂ ਕਰ ਰਹੇ। ਉਹਦੇ ਬਾਰੇ ਜਾਣੀ ਕਿ ਉਹਨਾਂ ਲੋਕਾਂ ਨੂੰ ਅਸੀਂ ਪੁੱਛਾਂਗੇ, ਖਿੱਚਾਂਗੇ ਵੀ। ਤੇ ਬਾਕੀ ਹੁਣ ਅਸੀਂ ਇਹ ਬੇਨਤੀ ਕਰਦੇ ਹਾਂ ਵੀ ਉਹ ਜਿਹੜਾ ਊਰਜਾ ਭਵਨ ਹੈ ਪਟਿਆਲੇ ਵਿਖੇ ਬਣਿਆ, ਸਰਹਿੰਦ ਰੋਡ ਤੇ ਬਾਰਨਾ ਪਿੰਡ ਕਾਲੀਆਂ ਮਾਜਰੀ, ਉੱਥੇ ਪੈਂਦਾ ਇਹ। ਤਕਰੀਬਨ ਉਹਨੂੰ ਸਮਾਂ ਕੱਢ ਕੇ ਦੇਖਣ ਦੀ ਵੀ ਖੇਚਲਾ ਕਰਿਓ ਤੇ ਬਾਕੀ ਉਹਦੇ ਵਿੱਚ ਯੋਗਦਾਨ ਪਾਉਣ ਦੀ ਵੀ, ਕਿਉਂਕਿ ਇੱਕ ਉਹ ਬਹੁਤ ਵੱਡਾ ਉਪਰਾਲਾ ਹੈ। ਉਹ ਤੇ ਜਿਹੜਾ 7-8 ਕਰੋੜ ਰੁਪਈਆ ਪਹਿਲਾਂ ਸੋਸ਼ਲ ਯੂਨਿਟੀ ਵੱਲੋਂ ਲੱਗ ਚੁੱਕਿਆ ਹੈ, ਉਹ ਵੀ ਤਕਰੀਬਨ ਇਹ ਸਮਾਜ ਦੇ ਵਿੱਚੋਂ ਇਕੱਠਾ ਹੋ ਕੇ ਗਿਆ ਹੈ। ਹੁਣ ਜਿਹੜਾ ਉੱਥੇ ਬਾਕੀ ਤਕਰੀਬਨ ਪੈਸੇ ਦਾ ਉਹ ਪ੍ਰਬੰਧ ਕਰਿਆ ਸੀਗਾ, ਉਹਦੇ ਵਿੱਚੋਂ ਕੁਝ ਪੈਸੇ ਫੜੇ ਤੇ ਉਹਦੀ ਵੀ ਪੂਰਤੀ ਵਾਸਤੇ ਨਾਲ ਜਿੰਨਾ ਵੀ ਕਿਸੇ ਤੋਂ ਯੋਗਦਾਨ ਪੈਂਦਾ ਹੈ, ਉਹ ਅਸੀਂ ਸਾਰੇ ਰਲ ਮਿਲ ਕੇ ਪਾਈਏ। ਨਾਲੇ ਸਾਰੀਆਂ ਹੀ ਜਥੇਬੰਦੀਆਂ ਨੂੰ ਬੇਨਤੀ ਹੈ ਕਿ ਉੱਥੇ ਭਵਨ ਦੇ ਵਿੱਚ ਮੀਟਿੰਗ ਹਾਲ ਬਹੁਤ ਵੱਡੇ ਵੱਡੇ ਨੇ, ਸਾਰੀਆਂ ਕਿਤੇ ਵੀ ਜਥੇਬੰਦੀਆਂ ਮੀਟਿੰਗ ਕਰਦੀਆਂ ਨੇ, ਉਸ ਭਵਨ ਦੇ ਵਿੱਚ ਮੀਟਿੰਗ ਕਰੀਏ। ਉਹ ਸੁਵਿਧਾ ਬਣੀ ਹੈ, ਉੱਥੇ ਖਾਣੇ ਦਾ ਵੀ ਪ੍ਰਬੰਧ ਹੋਊਗਾ, ਕਿਉਂਕਿ ਸਾਰੇ ਜਥੇਬੰਦੀਆਂ ਇਕਮੁੱਠ ਹੋਈਏ, ਕਿਉਂ ਵੀ ਇਕਜੁੱਟ ਹੋ ਕੇ ਹੀ ਸਾਡਾ ਗਾਹਾਂ ਦਾ ਜਿਹੜਾ ਭਵਿੱਖ ਹੈ, ਉਹਨੂੰ ਅਸੀਂ ਉਜਲਾ ਕਰ ਸਕਦੇ ਹਾਂ। ਮੈਂ ਇੰਨਾ ਹੀ ਕਹਿੰਦਾ ਹੋਇਆ, ਜੈ ਭੀਮ, ਜੈ ਭਾਰਤ। ਹੁਣ ਸਾਡੇ ਬਲਵਿੰਦਰ ਸਿੰਘ ਜੀ ਜ਼ਿਲ੍ਹੇਦਾਰ ਸਾਹਿਬ, ਡਾਕਟਰ ਅੰਬੇਡਕਰ ਸਭਾ ਦੇ ਵਾਈਸ ਪ੍ਰਧਾਨ ਨੇ, ਉਹ ਆਪਣੇ ਵੱਲੋਂ ਰੱਖਣਗੇ ਵਿਚਾਰ।
ਹਾਂਜੀ, ਮੈਂ ਬਲਵਿੰਦਰ ਸਿੰਘ ਜ਼ਿਲ੍ਹੇਦਾਰ, ਮੀਤ ਪ੍ਰਧਾਨ, ਡਾਕਟਰ ਅੰਬੇਦਕਰ ਸਭਾ, ਡਿਸਟ੍ਰਿਕਟ ਪੰਜਾਬ, ਸੁਨਾਮ। ਜੋ ਇਹ ਪਾਵਰ ਆਫ ਸੋਸ਼ਲ ਯੂਨਿਟੀ ਬਣੀ ਆ, ਇਹ ਪਹਿਲਾਂ ਕੁਝ ਸੀਮਤ ਜਿਹੇ ਅਧਿਕਾਰਾਂ ਨਾਲ ਬਣੀ ਸੀ ਤੇ ਹੁਣ ਇਹ ਵਾਈਡ ਹੋ ਗਏ। ਇਹਦਾ ਪ੍ਰੋਗਰਾਮ ਵਾਈਡ ਬਹੁਤ ਵਿਆਖਿਆ ਨਾਲ, ਵਿਸਥਾਰ ਨਾਲ ਕੀਤਾ ਗਿਆ ਹੈ।
ਇਹ ਸ਼ੁਰੂ ਦੇ ਵਿੱਚ ਬਿਜਲੀ ਬੋਰਡ ਦੇ ਕੁਝ ਮੁਲਾਜ਼ਮਾਂ ਦੇ ਵੱਲੋਂ ਬਣਾਈ ਗਈ ਸੀ। ਸਰਦਾਰ ਫਕੀਰ ਚੰਦ ਜੱਸਲ ਜੀ ਨੇ ਕਿਹਾ, ਜੇ ਇਹ ਇੱਥੇ ਹੀ ਚੱਲਦਾ ਰਹੇ, ਸਿਰਫ ਬਿਜਲੀ ਬੋਰਡ ਦੀ ਮਲਕੀਅਤ ਬਣ ਕੇ ਰਹਿ ਜਾਣੀ ਹੈ। ਤੇ ਉਸ ਦਾ ਉਪਰਾਲਾ ਕਰਨ ਤੋਂ ਬਾਅਦ ਇਹਨਾਂ ਨੇ ਵਿਚਾਰ ਕੀਤਾ ਤੇ ਬਾਕੀ ਹੋਰ ਸਾਰੇ, ਚਾਹੇ ਕੋਈ ਮੁਲਾਜ਼ਮ ਹੈ, ਚਾਹੇ ਕੋਈ ਵਪਾਰੀ ਹੈ, ਚਾਹੇ ਕੋਈ ਹੋਰ ਆਮ ਪਬਲਿਕ ਦਾ ਪਬਲਿਕ ਮੈਨ ਆ, ਇਹਦਾ ਕੋਈ ਮੈਂਬਰ ਬਣ ਸਕਦਾ। ਸਿਰਫ 10 ਰੁਪਏ ਮੈਂਬਰਸ਼ਿਪ ਆ ਲਾਈਫ ਟਾਈਮ ਦੇ ਵਿੱਚ, ਉਹਦੇ ਮੈਂਬਰਸ਼ਿਪ ਬਣ ਕੇ ਆਪਾਂ ਆਨੰਦ ਲੈ ਸਕਦੇ ਹਾਂ। ਤੇ ਇਸ ਦੇ ਜੋ ਫਾਇਦੇ ਨੇ, ਜੱਸਲ ਸਾਹਿਬ ਨੂੰ ਕਿਸੇ ਨੇ ਆਖਿਆ ਸੀ ਕਿ ਭਵਨ ਤਾਂ ਹੋਰ ਬੜੇ ਬਣੇ ਨੇ, ਪਰੰਤੂ ਇਸ ਭਵਨ ਤੇ ਦੂਜੇ ਭਵਨਾਂ 'ਚ ਫਰਕ ਬਹੁਤ ਆ, ਕਿਉਂਕਿ ਜੋ ਬਾਕੀ ਜਿਹੜੇ ਭਵਨ ਹੈਗੇ ਇੱਕ ਪਾਸੇ ਨੂੰ ਨੇ, ਉਹਦੇ ਨਾਲ ਦੂਜਾ ਨਹੀਂ ਜੁੜਦਾ, ਜੇ ਦੂਜਾ ਜੁੜਦਾ ਤਾਂ ਦੂਜਾ ਟੁੱਟ ਜਾਂਦਾ। ਇਹ ਭਵਨ ਅਜਿਹਾ ਭਵਨ ਹੈ, ਇੱਕ ਵਿਲੱਖਣ ਭਵਨ ਬਣਿਆ ਹੈ, ਜਿਹਦਾ ਨਾਮ ਰੱਖਿਆ Power of Social Unity, doctor Ambedkar ਊਰਜਾ ਭਵਨ। ਇਸ ਦੇ ਵਿੱਚ ਕਿਸੇ ਵੀ ਤਬਕੇ ਦਾ ਬੰਦਾ, ਕੋਈ ਵੀ ਤਬਕੇ ਦਾ ਬੰਦਾ ਤੇ ਕਿਸੇ ਵੀ ਸੁਸਾਇਟੀ ਦਾ, ਕਿਸੇ ਵੀ ਜਥੇਬੰਦੀ ਦਾ ਬੰਦਾ ਆ ਸਕਦਾ, ਮੈਂਬਰ ਬਣ ਸਕਦਾ ਤੇ ਆਪਣੇ ਦੁੱਖ ਸੁੱਖ ਫਰੋਲ ਸਕਦਾ, ਆਪਣੀ ਸਮੱਸਿਆ ਰੱਖ ਸਕਦਾ, ਹੱਲ ਵੀ ਕੀਤਾ ਜਾਵੇਗਾ। ਤੇ ਬਾਕੀ ਇਹਦੇ ਵਿੱਚ 3 ਦਿਨ ਹਫ਼ਤੇ ਦੇ ਵਿੱਚ ਹਸਪਤਾਲ ਚੱਲਦਾ, ਬਿਨਾਂ ਕਿਸੇ ਭੇਦਭਾਵ ਦੇ, ਕੋਈ ਪਰਚੀ ਫੀਸ ਨਹੀਂ, ਕੋਈ ਦਵਾਈ ਦੀ ਫੀਸ ਨਹੀਂ, ਘੱਟੋ ਘੱਟ ਰੇਟ ਤੇ ਆਪਣੇ ਟੈਸਟ ਚੱਲਦੇ ਨੇ, ਜਿਨ੍ਹਾਂ ਦਾ ਲੋਕਾਂ ਨੂੰ ਫਾਇਦਾ ਮਿਲ ਰਿਹਾ ਤੇ ਫਾਇਦਾ ਲੈਣਾ ਵੀ ਚਾਹੀਦਾ। ਉਸ ਤੋਂ ਇਲਾਵਾ ਇਹ ਪੰਜਾਬ ਲੈਵਲ ਦਾ ਇੱਕ ਤਖਤ ਬਣ ਰਿਹਾ, Power of Social Unity। ਆਉਣ ਵਾਲੇ ਸਮੇਂ ਵਿੱਚ ਇਸ ਨੂੰ ਜ਼ਮੀਨ ਦੀ ਹੋਰ ਵੀ ਲੋੜ ਪੈਣੀ ਸੀ, ਕਿਉਂਕਿ ਟਰਾਂਸਪੋਰਟ ਵਾਸਤੇ, ਪਾਰਕਿੰਗ ਵਾਸਤੇ ਲੋੜ ਪੈਣੀ ਸੀ ਜਾਂ ਕੋਈ ਹੋਰ ਬਿਲਡਿੰਗ ਬਣਾਉਣ ਵਾਸਤੇ ਲੋੜ ਪੈਣੀ ਸੀ। ਇਸ ਕਰਕੇ ਜਿਹੜੇ ਸਾਹਮਣੇ ਇਸ ਦੇ ਜ਼ਮੀਨ ਪਈ ਸੀ, ਉਸ ਦਾ ਸੌਦਾ ਕੀਤਾ ਗਿਆ, ਕਿਉਂਕਿ ਮਾਲਕ ਨੇ ਉਹਦਾ ਪਲਾਟ ਕੱਟ ਕੇ ਵੇਚਣ ਦਾ ਫੈਸਲਾ ਕੀਤਾ ਸੀ। ਉਸ ਨੂੰ ਕਿਹਾ ਵੀ ਤੂੰ ਪਲਾਟ ਕੱਟਣੇ ਛੱਡ ਦੇ ਤੇ ਸਾਨੂੰ ਸਾਰੀ ਜ਼ਮੀਨ ਦੇ ਦੇ, ਕਿਉਂਕਿ ਸਮਾਜ ਦੇ ਭਲੇ ਵਾਸਤੇ ਲੈਣੀ। ਉਸ ਦਾ ਵੀ ਫਰਾਖ ਦਿਲੀ ਹੈ, ਕਿਉਂਕਿ 1.25 ਕਰੋੜ ਤੋਂ ਲੈ ਕੇ 95 ਲੱਖ ਦੇ ਵਿੱਚ ਆ ਗਿਆ ਉਹ। ਉਸ ਨੂੰ ਵੀ ਅਸੀਂ ਮੁਬਾਰਕ ਦਿੰਦੇ ਹਾਂ, ਵਧਾਈਆਂ ਦਿੰਦੇ ਹਾਂ ਕਿ ਉਹਦਾ ਵੀ ਹੌਸਲਾ ਬਣਿਆ, ਕਿਉਂਕਿ ਸਮਾਜ ਦੇ ਵਾਸਤੇ ਬਣੀ ਹੈ। ਇਹਦੇ ਵਿੱਚ ਜੋ ਸਮਾਜ ਦੀਆਂ ਸਾਰੀਆਂ ਆਪਣੇ ਕਾਰਵਾਈਆਂ ਜੋ ਹੋਣਗੀਆਂ, ਉਹਦੀ ਸਕੀਮ ਬੰਦੀ ਹੋਵੇਗੀ। ਕਿਸ ਤਰ੍ਹਾਂ ਬੱਚਿਆਂ ਦਾ ਭਵਿੱਖ ਰੋਸ਼ਨ ਕਰਨਾ, ਕਿਵੇਂ ਪੜ੍ਹਾਈ ਦੀ ਉਹਨਾਂ ਨੂੰ ਗਾਈਡਲਾਈਨ ਦੇਣੀ ਹੈ, ਕਿਵੇਂ ਪੜ੍ਹਾਈ ਕਰਾਉਣੀ ਹੈ ਤੇ ਕਿਸ ਤਰ੍ਹਾਂ ਆਪਣੇ ਸਮਾਜ ਦੇ ਵਿੱਚ ਵਿਚਰਨਾ, ਜੋ ਸਾਡੇ MLA, MP ਨੇ ਕਿਸ ਤਰ੍ਹਾਂ ਉਹਨਾਂ ਦਾ ਕੰਮ ਲੈਣਾ ਤੇ ਕਿਸੇ ਬਿਲਕੁਲ ਇੱਥੇ ਵਿਉਂਤਬੰਦੀ ਹੋਇਆ ਕਰੇਗੀ। ਤੇ ਬਾਕੀ ਜੋ ਕੋਈ ਸਤਸੰਗ ਕਰਨਾ, ਕਿਸੇ ਨੇ ਵੀ ਕੋਈ ਆਪਣਾ ਸਮਾਗਮ ਕਰਨਾ, ਇੱਥੇ ਕਰ ਸਕਦਾ, ਕਿਸੇ ਦੀ ਕੋਈ ਫੀਸ ਨਹੀਂ, ਕੋਈ ਹੋਰ ਕਿਸੇ ਕਿਸਮ ਕੋਈ ਪਾਬੰਦੀ ਨਹੀਂ ਹੈ। ਔਰ ਇਸ ਬਾਰੇ ਰਜਿਸਟਰੀ ਦੀ ਗੱਲ ਸਾਡੇ ਪ੍ਰਧਾਨ ਜੀ ਨੇ ਦੱਸੀ ਆ, ਉਹ ਕੁਝ ਟੈਕਨੀਕਲ ਪ੍ਰੋਬਲਮ ਕਰਕੇ ਅੱਗੇ ਪਾਈ ਗਈ ਹੈ, ਕਿਉਂਕਿ GST ਦਾ ਪ੍ਰੋਬਲਮ ਵੀ ਆ ਗਈ ਸੀ ਤੇ ਬਾਕੀ ਕੁਝ ਹੋਰ ਇਨਕਮ ਟੈਕਸ ਵਗੈਰਾ ਦੇ ਵੀ ਸਾਰੀਆਂ ਫਾਰਮੈਲਿਟੀ ਪੂਰੀਆਂ ਕਰਨੀਆਂ ਹੁੰਦੀਆਂ ਨੇ, ਜਿਸ ਕਰਕੇ ਇਸ ਦੀ ਤਰੀਕ 31 ਮਾਰਚ ਤੱਕ ਪਾ ਦਿੱਤੀ ਗਈ ਹੈ ਤੇ ਉਸ ਦੇ ਨਾਲ ਰਜਿਸਟਰੀ ਹੋਣੀ ਹੋਣੀ, ਉਸ ਤੋਂ ਪਹਿਲੇ ਰਜਿਸਟਰੀ ਕਰਾ ਲਈ ਜਾਵੇਗੀ। ਤੇ ਬਾਕੀ ਇਨਕਮ ਦਾ ਆਪਣੇ ਜਿਹੜੇ ਫੰਡ ਨੇ, ਇਕਨੋਮਿਕ ਫੰਡ ਦਾ ਕੋਈ ਕਮੀ ਨਹੀਂ ਹੈ, ਉਹ ਪੂਰੀ ਹੋ ਚੁੱਕੀ ਹੈ। ਫਿਰ ਵੀ ਜਿਨ੍ਹਾਂ ਪਿੰਡਾਂ ਨੇ ਇਸ ਦੇ ਵਿੱਚ ਸਹਾਇਤਾ ਕੀਤੀ ਹੈ, ਯੋਗਦਾਨ ਪਾਇਆ, ਉਹਨਾਂ ਦਾ ਧੰਨਵਾਦ ਕੀਤਾ ਜਾਂਦਾ ਹੈ। ਤੇ ਜੋ ਅਸੀਂ ਹੋਰ ਵੀ ਅੱਗੇ ਪਿੰਡਾਂ ਨੂੰ ਜੋੜਾਂਗੇ।
ਹੋਰ ਵੀ ਜੋੜਨ ਤੇ ਜਿਹਦਾ ਆਪਣੇ ਸ਼ਰਧਾ ਮੁਤਾਬਕ ਜੋ ਵੀ ਹਿੱਸਾ ਪਾ ਸਕਦਾ ਹੈ, ਉਸ ਦਾ ਵੀ ਧੰਨਵਾਦ ਕੀਤਾ ਜਾਂਦਾ ਹੈ। ਮੈਂ ਫੇਰ ਬੇਨਤੀ ਕਰਾਂਗਾ ਤੇ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਪਾਵਰ ਆਫ ਸੋਸ਼ਲ ਯੂਨਿਟੀ ਦੇ ਨਾਲ ਜੁੜੋ ਤੇ ਆਪਣੀ ਤਾਕਤ ਆਪ ਪਛਾਣੋ। ਜੈ ਭੀਮ, ਜੈ ਭਾਰਤ।
ਇਹਦੇ ਵਿੱਚ ਜਿਵੇਂ ਗੁਰੂ ਰਵਿਦਾਸ ਮਹਾਰਾਜ ਜੀ ਦਾ ਜਯੰਤੀ, ਉਹਨਾਂ ਦਾ ਜਨਮ ਦਿਨ ਆ ਰਿਹਾ ਹੈ 648ਵਾਂ, ਅਸੀਂ ਉਹਦੇ ਉੱਤੇ ਵੀ ਸਾਰੇ ਦੇਸ਼ ਵਾਸੀਆਂ ਨੂੰ ਵਧਾਈ ਦਿੰਦੇ ਹਾਂ ਵੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਜਿਹੜੇ ਪੂਰਨੇ ਤੇ ਜਿਹੜੀ ਉਹਨਾਂ ਦੀ ਸੋਚ ਤੀ, ਉਹਨੂੰ ਅਪਣਾਈਏ, ਕਿਉਂਕਿ ਅਸੀਂ ਲੰਗਰਾਂ ਦੇ ਵਿੱਚ ਹੀ ਰੁੱਝ ਕੇ ਰਹਿ ਜਾਂਦੇ ਹਾਂ, ਉਹਨਾਂ ਦੀ ਸੋਚ ਤੋਂ ਬਹੁਤ ਦੂਰ ਹੈ। ਉਹਨਾਂ ਦੀ ਸੋਚ ਨੂੰ ਅਪਣਾਈਏ। ਤੇ ਇਹਦੇ ਵਿੱਚ ਮੈਂ ਥੋੜ੍ਹਾ ਜਿਹਾ ਮਿਸਟੇਕ ਹੋ ਗਈ ਤੀ ਮੇਰੇ ਤੋਂ, ਇੱਕ ਆਪਣੇ ਜਿਹੜੇ ਗੁਰਪ੍ਰੀਤ ਜੀ ਨੇ ਗੋਬਿੰਦਗੜ੍ਹ ਵਾਲੇ, ਉਹਨਾਂ ਦਾ ਵੀ ਜਿਹੜੇ ਪਿੱਛੇ ਅਸੀਂ ਰਕਮ ਦੇ ਕੇ ਆਏ ਗੇ, ਉਹਨਾਂ ਦਾ ਵੀ, ਉਹਨਾਂ ਦੀ ਟੀਮ ਦਾ ਬਹੁਤ ਵੱਡਾ ਯੋਗਦਾਨ ਹੈ। 30,000 ਰੁਪਇਆ ਉਹਨਾਂ ਨੇ ਵੀ ਯਾਨੀ ਕਿ ਭੇਜਿਆ ਪਾਵਰ ਸੋਸ਼ਲ ਯੂਨਿਟੀ ਨੂੰ। ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ, ਉਹਨਾਂ ਦੀ ਟੀਮ ਦਾ। ਤੇ ਬਾਕੀ ਜਿਹੜਾ ਹੈਗਾ, ਇੰਨੇ ਕਹਿੰਦੇ ਹੋਏ ਜੈ ਭੀਮ, ਜੈ ਭਾਰਤ।